ہن ਮੁਸਲਮਾਨ ਦੇਖ ਲਓ, ਅੱਜ ਕੱਲ੍ਹ ਦੇ ਸਾਡੇ ਕਈ ਨਵੇਂ, ਉਹਨਾਂ ਨੂੰ ਕਹੋ ਜੀ ਕਿ ਮੁਹੱਰਮ ਮਨਾਣਾ ਵੀ, ਮਨਾਣਾ ਕਾਹਤੇ ਹੈ? ਮੁਹੱਰਮ ਮਨਾਣਾ ਕਾਹਤੇ ਹੈ? ਅਜੀ ਇਹ ਤਾਂ ਨਹੀਂ ਪਤਾ, ਬਸ ਹਲਵੇ ਦੀ ਦੇਗ ਲਾਹ ਲਈਏ। ਜੇ ਰੱਬ ਸਿਰਫ ਖਾਣ ਪੀਣ ਦੀਆਂ ਚੀਜ਼ਾਂ ਖਵਾਉਣ ਤੇ ਹੀ ਖੁਸ਼ ਹੋ ਜਾਵੇ, ਫਿਰ ਤਾਂ ਬੰਦੇ ਦਾ ਕਿਰਦਾਰ ਕੋਈ ਅਹਿਮੀਅਤ ਨਾ ਰੱਖੇ, ਫਿਰ ਬੰਦੇ ਦੇ ਕਾਰਨਾਮੇ ਕੋਈ ਅਹਿਮੀਅਤ ਨਾ ਰੱਖਣ। ਫਿਰ ਤਾਂ ਜਿੰਨੇ ਚੌਧਰੀ ਨੇ, ਜਿੰਨੇ ਤਾਕਤਵਰ ਨੇ, ਜਿੰਨੇ ਧਨਾਢ ਨੇ, ਬਸ ਇਹੀ ਪੈਸੇ ਪੂਸੇ ਵੰਡ ਦਿਆ ਕਰਨ ਲੋਕਾਂ ਨੂੰ, ਖਾਣਾ ਖੂਣਾ ਖਿਲਾ ਦਿਆ ਕਰਨ, ਬਸ ਫਿਰ ਇਹੀ ਜੰਨਤ 'ਚ ਜਾਣ, ਬਾਕੀ ਤਾਂ ਪਿੱਛੇ ਰਹਿ ਜਾਣ। ਫਿਰ ਰੱਬ ਇਹਨਾਂ ਦਾ ਹੀ ਹੋ ਜਾਵੇ, ਦੌਲਤਮੰਦ ਲੋਕਾਂ ਦਾ, ਗਰੀਬ ਦੀ ਸੁਣਵਾਈ ਨਾ ਹੋਵੇ ਖੁਦਾ ਦੇ ਦਰਬਾਰ 'ਚ। ਇਹ ਭੁਲੇਖਾ ਕਿਹਨੇ ਪਾ ਦਿੱਤਾ ਵੀ ਮੁਹੱਰਮ ਵਾਲਾ ਦਿਨ ਹੋਵੇ, ਰਬੀਉਲ ਅੱਵਲ ਵਾਲਾ ਦਿਨ ਹੋਵੇ, ਕਿ ਬਸ ਦੋ ਚਾਰ ਲੋਕਾਂ ਨੂੰ ਘਰ ਬੁਲਾ ਕੇ ਖਾਣਾ ਖਿਲਾਓ, ਕੋਈ ਦਾਵਤ ਕਰ ਦਿਓ, ਕੋਈ ਮਦਰਸੇ ਦੇ ਨਿਆਣਿਆਂ ਨੂੰ ਖਵਾ ਦਿਓ? ਉਹ ਨਹੀਂ, ਲੇਕਿਨ ਇਸ ਦਿਨ ਖੁਦਾ ਨੇ ਸਾਨੂੰ ਸੁਨੇਹਾ ਕੀ ਦਿੱਤਾ ਹੈ? ਬਾਪੂ ਗਾਂਧੀ ਨੇ ਇੱਕ ਗੱਲ ਕਹੀ ਇਮਾਮ ਹੁਸੈਨ ਸਾਹਿਬ ਰਜ਼ੀ ਅੱਲਾਹ ਤਾਲਾ ਅਨਹੁ ਦੀ ਜ਼ਾਤ ਦੇ ਮੁਤੱਲਕ। ਉਹਨਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਜਦ ਮੈਂ ਭਾਰਤ ਦੀ ਜੰਗ ਆਜ਼ਾਦੀ ਦੇ ਲਈ ਕੰਮ ਸ਼ੁਰੂ ਕਰਨ ਲੱਗਾ ਤੇ ਮੇਰੇ ਦਿਲ ਦੇ ਵਿੱਚ ਆਇਆ ਕਿ ਰਾਜ ਸੱਤਾ ਦੇ ਵਿੱਚ ਤਾਂ ਅੰਗਰੇਜ਼ ਬੈਠਾ ਹੋਇਆ ਹੈ, ਅੰਗਰੇਜ਼ ਬੜਾ ਤਾਕਤਵਰ ਹੈ, ਤੇ ਮੈਂ ਐਡੀ ਵੱਡੀ ਹਕੂਮਤ ਦੇ ਖਿਲਾਫ ਕਿੱਦਾਂ ਲੜਾਂਗਾ? ਤੇ ਕਹਿੰਦੇ, ਮੈਂ ਕਿਤਾਬ ਪੜ੍ਹ ਰਿਹਾ ਸੀ ਤੇ ਇਮਾਮ ਹੁਸੈਨ ਸਾਹਿਬ ਸ਼ਹੀਦ ਰਜ਼ੀ ਅੱਲਾਹ ਤਾਲਾ ਅਨਹੁ ਦਾ ਕਿੱਸਾ ਸਾਹਮਣੇ ਆ ਗਿਆ। ਉਹ 'ਚ ਲਿਖਿਆ ਸੀ ਕਿ 72 ਬੰਦੇ ਵਕਤ ਦੀ ਹਕੂਮਤ ਦੇ ਨਾਲ ਟਕਰਾ ਗਏ। ਕਹਿੰਦੇ, ਮੈਨੂੰ ਲੱਗਿਆ ਕਿ ਹੱਕ ਔਰ ਇਨਸਾਫ ਦੇ ਲਈ ਗਿਣਤੀ ਜ਼ਿਆਦਾ ਹੋਣੀ ਨਹੀਂ ਚਾਹੀਦੀ, ਬੰਦੇ ਦੇ ਵਿੱਚ ਹਿੰਮਤ ਜ਼ਿਆਦਾ ਹੋਣੀ ਚਾਹੀਦੀ ਹੈ। ਅਸੀਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ, ਜਿਹੜੀ ਗੁਰੂਆਂ ਦੀ ਧਰਤੀ ਹੈ। ਪਹਿਲੀ ਪਾਤਸ਼ਾਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਦਾ ਅਗਰ ਤੁਸੀਂ ਇਤਿਹਾਸ ਚੱਕ ਲਓਗੇ, ਕਿਤੇ ਬਾਬਾ ਜਿਹੜਾ ਹੈ ਬਾਬਰ ਨੂੰ ਜਾਬਰ ਕਹਿੰਦਾ ਹੈ, ਕਿਤੇ ਦਸ਼ਮੇਸ਼ ਪਿਤਾ ਉਸ ਵਕਤ ਦੇ ਹੁਕਮਰਾਨਾਂ ਦੇ ਖਿਲਾਫ ਐਲਾਨ ਜੰਗ ਕਰਦੇ ਨੇ। ਫਿਰ ਨਬੀ ਖਾਂ ਔਰ ਗਨੀ ਖਾਂ ਜੈਸੇ ਲੋਕ ਆਪਣੇ ਗੁਰੂ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਦੇ ਆ, ਜਦ ਕਿ ਪਤਾ ਹੈ ਕਿ ਸਰਕਾਰ ਖਿਲਾਫ ਹੈ, ਅਗਰ ਪਤਾ ਲੱਗ ਗਿਆ ਤੇ ਟੋਟੇ ਕਰ ਦਿੱਤੇ ਜਾਣਗੇ। ਕਿਤੇ ਦੀਵਾਨ ਟੋਡਰਮਲ ਜਿਹੇ ਲੋਕ ਜਿਹੜੇ ਨੇ, ਉਹ ਗੁਰੂ ਸਾਹਿਬ ਦੇ ਬੱਚਿਆਂ ਦੇ ਲਈ ਆਪਣਾ ਸਾਰਾ ਤਨ ਮਨ ਧਨ ਨਿਛਾਵਰ ਕਰ ਦਿੰਦੇ ਨੇ। ਇਹ ਜਿਹੜੇ ਵਾਕਿਆਤ ਨੇ, ਇਹ ਤਾਂ ਬੱਚਿਆਂ ਨੂੰ ਦੱਸਿਆ ਹੀ ਕੋਈ ਨਹੀਂ। ਬਸ ਹੁਣ ਤਾਂ ਸਾਡੇ ਕੋਲ ਸਿਰਫ ਇਹ ਰਹਿ ਗਿਆ ਕਿ ਕੋਈ ਦਿਨ ਆਵੇ, ਤਿਉਹਾਰ ਆਵੇ, ਪੈਸੇ ਦੇ ਬਲ ਦੇ ਉੱਤੇ ਮਨਾਈਏ। ਉਹਦਾ ਜਿਹੜਾ ਮਕਸਦ ਹੈ, ਉਹਦਾ ਸੁਨੇਹਾ ਜਿਹੜਾ ਹੈ, ਉਸ ਕਿਉਂਕਿ ਅਸੀਂ ਧਰਮ ਤੋਂ ਕੱਟੇ ਹੋਏ ਹਾਂ, ਧਰਮ ਦੀ ਸਿੱਖਿਆ ਤੋਂ ਕੱਟੇ ਹੋਏ ਹਾਂ, ਇਸ ਲਈ ਉਹ ਅੱਗੇ ਜਾ ਨਹੀਂ ਰਿਹਾ। ਹੁਣ ਮੁਹੱਰਮ ਦਾ ਦਿਨ ਹੈ, ਸਾਡੇ ਇਮਾਮ ਹੁਸੈਨ ਦੀ ਸ਼ਹਾਦਤ ਹੋਈ ਹੈ ਕਰਬਲਾ ਦੇ ਮੈਦਾਨ 'ਚ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੇ ਦੋਹਤੇ ਨੇ, ਉਹਨਾਂ ਦੇ ਨਵਾਸੇ ਨੇ ਸ਼ਹਾਦਤ ਕਿਉਂ ਦਿੱਤੀ?
ਸ਼ਹਾਦਤ ਕਿਉਂ ਦਿੱਤੀ? ਸਿਰਫ ਇੱਕੋ ਹੀ ਵਜ੍ਹਾ ਸੀ ਕਿ ਹਜ਼ਰਤ ਮੁਹੰਮਦ ਸਾਹਿਬ ਤੋਂ ਬਾਅਦ ਜਿਹੜੇ ਪਹਿਲੇ ਖਲੀਫਾ ਬਣੇ ਅਬੂ ਬਕਰ ਸਿੱਦੀਕ ਰਜ਼ੀ ਅੱਲਾਹ ਤਾਲਾ ਅਨਹੁ, ਜਦ ਉਹਨਾਂ ਨੂੰ ਖਿਲਾਫਤ ਦੀ ਗੱਦੀ ਤੇ ਬਿਠਾਇਆ ਤੇ ਲੋਕਾਂ ਨੇ ਆਪਣੀ ਸਲਾਹ ਕਰਕੇ ਬਿਠਾਇਆ, ਉਹਨਾਂ ਦੇ ਬਾਅਦ ਵਾਲੇ ਨੂੰ ਬਿਠਾਇਆ, ਸਲਾਹ ਕਰਕੇ ਬਿਠਾਇਆ। ਜਦ ਚਾਰ ਗੱਦੀਆਂ ਸਲਾਹ ਦੇ ਨਾਲ ਚੱਲੀਆਂ, ਉਹਨਾਂ ਦਾ ਪੁੱਤ ਨਹੀਂ ਬਣਿਆ ਕਿਸੇ ਦਾ। ਨਾ ਅਬੂ ਬਕਰ ਦੇ ਪੁੱਤ ਨੇ ਆਪਣੇ ਪਿਓ ਤੋਂ ਬਾਅਦ ਗੱਦੀ ਲਿੱਤੀ, ਨਾ ਉਮਰ ਬਿਨ ਖੱਤਾਬ ਰਜ਼ੀ ਅੱਲਾਹ ਤਾਲਾ ਦੇ ਪੁੱਤ ਨੇ ਪਿਓ ਤੋਂ ਬਾਅਦ ਗੱਦੀ ਲਿੱਤੀ, ਨਾ ਸੈਯਦਨਾ ਉਸਮਾਨ ਜ਼ਿੰਨੂਰੈਨ ਦੇ ਪੁੱਤ ਨੇ ਪਿਓ ਤੋਂ ਬਾਅਦ ਗੱਦੀ ਲਿੱਤੀ, ਨਾ ਮੌਲਾ ਅਲੀ ਰਜ਼ੀ ਅੱਲਾਹ ਤਾਲਾ ਨੇ ਆਪਣੇ ਪੁੱਤਾਂ ਨੂੰ ਕਿਹਾ ਵੀ ਤੁਸੀਂ ਖਲੀਫਾ ਬਣਿਓ। ਯਾਨੀ ਰਾਜ ਸੱਤਾ, ਇਸਲਾਮ ਨੇ ਕਿਹਾ ਕਿ ਰਾਜ ਸੱਤਾ ਜਿਹੜੀ ਹੁੰਦੀ ਹੈ, ਜਿਹੜੀ ਕਿ ਵਿਵਸਥਾ ਚਲਾਉਂਦੀ ਹੈ, ਜਿਹੜੇ ਲੋਕਾਂ ਨੂੰ ਇਨਸਾਫ ਦੇਣਾ ਹੈ, ਉਹ ਕਿਸੇ ਇੱਕ ਘਰ ਦੇ ਵਿੱਚ ਨਹੀਂ ਰਹੇਗੀ। ਉਹ ਜਿੱਥੇ ਲੋਕ ਕਹਿਣਗੇ, ਜਿੱਥੇ ਜਨਤਾ ਕਹੇਗੀ। ਇਮਾਮ ਹੁਸੈਨ ਰਜ਼ੀ ਅੱਲਾਹ ਤਾਲਾ ਦੇ ਜੀਵਨ ਦੇ ਵਿੱਚ ਰਾਜ ਸੱਤਾ ਤੇ ਜਦ ਉਸ ਵਕਤ ਦੇ ਖਲੀਫਾ ਨੇ ਕਬਜ਼ਾ ਕਰਕੇ ਆਪਣੇ ਹੀ ਪੁੱਤ ਨੂੰ, ਆਪਣੇ ਹੀ ਬੇਟੇ ਨੂੰ, ਜਿਹੜਾ ਕਿ ਇਸਲਾਮੀ ਅਕੀਦੇ ਦੇ ਮੁਤਾਬਕ ਸਹੀ ਨਹੀਂ ਸੀ, ਜਿਹਦਾ ਓਦਾਂ ਵੀ ਕਿਰਦਾਰ ਚੰਗਾ ਨਹੀਂ ਸੀ, ਜਦ ਉਹਨੂੰ ਉਹਨਾਂ ਨੇ ਰਾਜਾ ਸਥਾਪਿਤ ਕੀਤਾ ਔਰ ਸਾਰੇ ਲੋਕਾਂ ਨੇ ਆਪਣੀ ਗਰਦਨ ਝੁਕਾ ਦਿੱਤੀ, ਤੇ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੇ ਦੋਹਤੇ ਨੇ ਇਹ ਕਿਹਾ, ਨਹੀਂ, ਇਹ ਨਹੀਂ ਹੋ ਸਕਦਾ ਕਿ ਅਸੀਂ ਵੀ ਉਹਨਾਂ ਕਾਨੂੰਨਾਂ ਤੇ ਚੱਲੀਏ ਜਿਹੜੇ ਪਹਿਲਾਂ ਦੁਨੀਆ 'ਚ ਚੱਲਦੇ ਰਹੇ। ਹਜ਼ਾਰਾਂ ਸਾਲ ਲੋਕਾਂ ਨੂੰ ਕਤਲ ਕੀਤਾ ਗਿਆ, ਹਜ਼ਾਰਾਂ ਸਾਲ ਕਾਲੇ ਲੋਕਾਂ ਦੇ ਉੱਤੇ ਜ਼ੁਲਮ ਕੀਤਾ ਗਿਆ, ਹਜ਼ਾਰਾਂ ਸਾਲ ਊਂਚ ਨੀਚ ਦਾ ਫਰਕ ਰੱਖਿਆ ਗਿਆ, ਹਜ਼ਾਰਾਂ ਸਾਲ ਗਰੀਬ ਔਰ ਅਮੀਰ ਨੂੰ ਇੱਕ ਥਾਂ ਤੇ ਬੈਠਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਅਗਰ ਦੁਬਾਰਾ ਇਸਲਾਮ ਧਰਮ ਦੇ ਵਿੱਚ ਵੀ ਇਹ ਹੋਇਆ ਕਿ ਰਾਜ ਸੱਤਾ ਦੇ ਵਿੱਚ ਇੱਕ ਬੰਦਾ ਆਪਣੇ ਬੇਟੇ ਨੂੰ ਬਿਠਾ ਕੇ ਆਪਣੀ ਖਾਨਦਾਨੀ ਰਿਆਸਤ ਬਣਾਉਣ ਦੀ ਕੋਸ਼ਿਸ਼ ਕਰੇਗਾ ਤੇ ਮੈਂ ਇਹਦੇ ਖਿਲਾਫ ਲੜਾਂਗਾ। ਇੱਕ ਪਾਸੇ ਪੂਰੀ ਹਕੂਮਤ ਹੈ, ਇੱਕ ਪਾਸੇ ਪੂਰੀ ਰਾਜ ਸੱਤਾ ਹੈ, ਔਰ ਲੜਨ ਵਾਲੇ ਕਿੰਨੇ ਲੋਕ ਨੇ ਉਹਨਾਂ ਦੇ ਖਿਲਾਫ? ਉਹਨਾਂ ਦੇ ਖਿਲਾਫ ਸੱਚ ਔਰ ਆਵਾਜ਼ ਦੀ ਆਵਾਜ਼ ਚੱਕਣ ਵਾਲੇ ਕਿੰਨੇ? ਸਿਰਫ 72 ਆਦਮੀ ਕਈ ਹਜ਼ਾਰ ਦੇ ਲਸ਼ਕਰ ਦੇ ਨਾਲ ਟਕਰਾ ਗਏ। ਕਿਉਂ? ਤਾਕਿ ਕਿਆਮਤ ਤੱਕ ਆਉਣ ਵਾਲੇ ਇਨਸਾਨਾਂ ਨੂੰ ਇਹ ਸੁਨੇਹਾ ਦੇਣਾ ਸੀਗਾ। ਇਹ ਮੁਹੱਰਮ ਇਹ ਨਹੀਂ ਕਹਿੰਦੀ ਕਿ ਵਧੀਆ ਦੇਗ ਬਣਾਓ, ਵਧੀਆ ਤੁਸੀਂ ਚਾਵਲ ਮਿੱਠੇ ਬਣਾਓ। ਮੁਹੱਰਮ ਇਹ ਕਹਿੰਦੀ ਹੈ ਕਿ ਅਗਰ ਸੱਚਾਈ ਦੇ ਉੱਤੇ ਕੋਈ ਗਰੀਬ ਖੜਾ ਹੈ ਤੇ ਉਹਦਾ ਸਾਥ ਦਿਓ। ਮੁਹੱਰਮ ਦਾ ਦਿਨ ਇਹ ਕਹਿੰਦਾ ਹੈ ਕਿ ਅਗਰ ਜ਼ਾਲਿਮ ਬਾਦਸ਼ਾਹ ਬੜਾ ਤਾਕਤਵਰ ਹੋ ਗਿਆ ਔਰ ਤੁਹਾਨੂੰ ਪਤਾ ਹੈ ਕਿ ਇਹ ਜ਼ੁਲਮ ਕਰ ਰਿਹਾ ਹੈ, ਤੇ ਫਿਰ ਬਾਦਸ਼ਾਹ ਦੀ ਹਾਂ 'ਚ ਹਾਂ ਨਾ ਮਿਲਾਓ, ਹਾਂ ਦਾ ਨਾਅਰਾ ਤੁਹਾਡਾ ਮਾਰਨਾ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ। ਮੁਹੱਰਮ ਦਾ ਦਿਨ ਇਹ ਕਹਿੰਦਾ ਹੈ ਕਿ ਅਗਰ ਤੁਹਾਡੀ ਬਰਾਦਰੀ ਦਾ ਬੰਦਾ ਕੋਈ ਗਲਤ ਕੰਮ ਕਰ ਰਿਹਾ ਹੈ, ਕਈ ਲੋਕੀ ਸੋਚਦੇ ਨਾ ਵੀ ਉਹਨਾਂ ਨੇ ਤਾਂ ਸਿਰਫ ਰਾਜ ਸੱਤਾ ਦੇ ਲਈ ਜਿਹੜਾ ਇਹ ਮੁਖਾਲਫਤ ਕੀਤੀ ਕਿ ਜੀ ਗਲਤ ਬੰਦਾ ਨਹੀਂ ਬਹਿਣਾ ਚਾਹੀਦਾ, ਇਹਨੂੰ ਆਪਣੇ ਜੀਵਨ ਤੇ ਲਿਆਓ। ਹੁਣ ਸਾਡੇ ਜੀਵਨ 'ਚ ਕੀ ਹੁੰਦਾ ਹੈ?
ਅਸੀਂ ਸਮਝਦੇ ਹਾਂ ਕਿ ਅਗਰ ਕੋਈ ਮੁਸਲਮਾਨ ਗਲਤ ਕੰਮ ਕਰੇਗਾ, ਸਾਰੇ ਮੁਸਲਮਾਨ ਉਹਦਾ ਸਾਥ ਦੇਣਗੇ। ਅਗਰ ਕੋਈ ਸਾਡੀ ਬਰਾਦਰੀ ਦਾ ਬੰਦਾ ਨਸ਼ਾ ਵੇਚੇਗਾ ਤੇ ਬਰਾਦਰੀ ਵਾਲੇ ਉਹਦੀ ਸ਼ਿਕਾਇਤ ਨਹੀਂ ਕਰਨਗੇ। ਅਗਰ ਕੋਈ ਸਾਡੀ ਗੋਤ ਦਾ ਬੰਦਾ ਕਿਸੇ ਦੀ ਧੀ ਭੈਣ ਦੀ ਇੱਜ਼ਤ ਲੁੱਟ ਲੇਗਾ ਤੇ ਥਾਣੇ 'ਚ ਅਸੀਂ ਆਪਣੀ ਗੋਤ ਵਾਲੇ ਦੇ ਹੱਕ 'ਚ ਖੜੇ ਹੋਵਾਂਗੇ। ਉਹ ਬੰਦਾ ਉਹ ਨਹੀਂ ਹੁੰਦਾ ਜਿਹੜਾ ਕਿ ਆਪਣਾ ਰੰਗ, ਆਪਣੀ ਨਸਲ, ਆਪਣੀ ਬਰਾਦਰੀ, ਆਪਣੀ ਗੋਤ ਦੇਖ ਕੇ ਕਿਸੇ ਦੀ ਮਦਦ ਕਰੇ। ਬੰਦਾ ਹੀ ਉਹ ਹੈ ਜਿਹੜਾ ਕਿ ਧਰਮ ਦੇ ਉੱਤੇ ਚੱਲਦਾ ਹੋਇਆ ਹੱਕ ਔਰ ਇਨਸਾਫ ਦੇ ਲਈ ਆਪਣਾ ਨਾਅਰਾ ਬੁਲੰਦ ਕਰੇ, ਇਨਸਾਫ ਦੇ ਲਈ ਆਪਣੀ ਗਰਦਨ ਨੂੰ ਉੱਤੇ ਚੱਕੇ, ਉਹਨੂੰ ਬੰਦਾ ਅਸੀਂ ਧਰਮੀ ਕਹਿੰਦੇ।